ਮਿੱਤਰ ਦਗਾ ਕਮਾਵਦੇ, ਕਰ ਮਿੱਤਰ ਸੇ ਪਿਆਰ।
ਆਦਿ ਚ ਸਤਿਗੁਰ ਨਾਨਕ ਧਿਆ ਕੇ, ਕਲਗੀਧਰ ਨੂੰ ਸੀਸ ਨਿਵਾ ਕੇ ਗੇ। ਰਜਬ ਅਲੀ ਖਾਂ ਨੂੰ ਕਰਾਂ ਸਲਾਮਾਂ, ਤਾਂ ਕੁਝ ਕਰਾਂ ਲਿਖਣ ਦਾ ਸਾਮਾ। ਫੁਰਨੇ ਫੁਰਨ ਦਿਮਾਗ ਵਿੱਚੋਂ, ਸੁੰਘਣ ਭਾਂਤ ਭਾਂਤ ਦੀ ਖੁਸ਼ਬੂ ਭੌਰ ਸਰੋਤੇ ਬਾਗ ਵਿੱਚੋਂ।
ਚੁਣ ਚੁਣ ਸ਼ਬਦ ਮਨਾਂ ਨੂੰ ਮੋਹਣੇ, ਕਲਮ ਦੀ ਡੋਰ ਚ ਹਾਰ ਪਰੋਣੇ। ਹੋਰੇ ਕਰਮ ਨਾ ਹੋਰੀ ਰਕਸ਼ਾ, ਬਦਲਿਆ ਕੁੱਲ ਦੁਨੀਆ ਦਾ ਨਕਸ਼ਾ। ਇਹ ਗੱਲ ਹਰ ਥਾਂ ਮਾਨੀ ਦੀ, ਦਿਨ ਕਲਯੁਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ।
ਲੋਕ ਗਾਇਕ ਬਣੇ ਮੁਸ਼ਟੰਡੇ, ਕੱਦੂ ਵਿੱਚ ਫਸਾਏ ਡੰਡੇ। ਟੰਗ ਦੀ ਬਾਂਹ ਤੇ ਬਾਂਹ ਦੀ ਟੰਗ ਹੈ, ਸੁਰ ਤੋਂ ਪਾਰ ਪਾੜ ਦੇ ਸੰਗ ਹੈ। ਕਹਿਣ ਦੁਗਾਣਾ ਗਾਉਂਦੇ ਆਂਗਾ, ਪਿੰਡੋਂ ਸ਼ਹਿਰੋਂ ਲੱਭ ਕੇ ਨਾਲ ਦੀ ਕੁੜੀ ਲਿਆਉਂਦੇ ਆਂਗਾ।
ਜਾਣਨ ਸੁਰ ਨਾ ਜਾਣਨ ਤਾਲ ਐ, ਆਖਣ ਜੋੜੀ ਬੜੀ ਕਮਾਲ ਐ। ਝਾਕਾ ਲਵੇ ਪਨੀਰੀ ਹੁਣ ਦੀ ਏ, ਕੋਈ ਗੀਤ ਗੂਤ ਨਹੀਂ ਸੁਣਦੀ, ਵੇਖੇ ਝਲਕ ਜਨਾਨੀ ਦੀ। ਦਿਨ ਕਲਯੁਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ।
ਆਜੋ ਪੜਨ ਕਾਲਜੀ ਕੁੜੀਆਂ, ਬਹੁਤੀਆਂ ਗਲਤ ਕੰਮਾਂ ਵਿੱਚ ਰੁੜੀਆਂ। ਸਰੋਤਿਓ ਜਮਾਂ ਗਵਾਤੀ ਜੱਗ ਦੀ, ਮੂੰਹੋਂ ਬੋਲਦਿਆਂ ਸੰਗ ਲੱਗਦੀ, ਟੱਪੀਆਂ ਲਾਲ ਲਕੀਰਾਂ ਨੇ। ਦੱਸੀਏ ਬੋਲ ਅਸੀਂ ਕੀ ਤੁਹਾਨੂੰ, ਸਮਝੋ ਗੁਪਤ ਨਜ਼ੀਰਾਂ ਨੇ।
ਜਿਤਨੇ ਬਿੱਗ ਸਿਟੀ ਵਿੱਚ ਹੋਟਲ, ਨੰਗੇ ਨਾਚ ਨਚਾਉਂਦੇ ਟੋਟਲ। ਜਿੰਨੇ ਧਨਾੜੇ ਅਮੀਰ ਵਪਾਰੀ, ਸਭ ਦੀ ਮੱਤ ਕਾਮ ਨੇ ਮਾਰੀ, ਛੱਡ ਕੇ ਗੱਲ ਇਨਸਾਨੀ ਦੀ। ਦਿਨ ਕਲਯੁਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ।
ਵਧ ਗਏ ਨਸ਼ੇ ਗਿਣੇ ਨਾ ਜਾਂਦੇ, ਗੱਭਰੂ ਬੁੱਢੜੇ ਅੱਧ ਖੜ ਖਾਂਦੇ। ਸਿਗਰਟ ਬੀੜੀ ਸੁਲਫਾ ਗਾਂਜਾ, ਕੁਝ ਨਾ ਛੱਡਦੇ ਫੇਰਨ ਮਾਂਜਾ। ਮੂੰਹ ਵਿੱਚ ਰੱਖਦੇ ਜਰਦਿਆਂ ਨੂੰ, ਗੋਲੀਆਂ ਖਾ ਗਲੀਆਂ ਵਿੱਚ ਡਿੱਗਦੇ, ਮਸਾਂ ਬਚਾਵੇ ਮਰਦਿਆਂ ਨੂੰ।
ਡੈਜੀ ਪਾਮ ਗੋਲੀਆਂ ਖਾਂਦੇ, ਬਿਲਕੁਲ ਡੈਮ ਕੂਲ ਹੋ ਜਾਂਦੇ ਨੇ। ਫੈਂਸੀ ਡਰਿੱਲ ਪੀਣ ਜੋ ਦਵਾਈ, ਸਮਝੋ ਮੌਤ ਆਈ ਕੇ ਆਈ, ਵਾਯੂ ਤੇਜ ਤੂਫਾਨੀ ਦੀ। ਦਿਨ ਕਲਯੁਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ।
ਲਾਉਣ ਜੋ ਨੈਰੋਫੀਨ ਦੇ ਟੀਕੇ, ਉਨਕੋ ਕੁਝ ਚਿਰ ਮੌਤ ਉਡੀਕੇਂਗੇ। ਜਿਹੜੀ ਨਾੜ ਚ ਲੱਗੇ ਇੰਜੈਕਸ਼ਨ, ਹੋ ਜੇ ਬੰਦ ਉਸ ਦਾ ਐਕਸ਼ਨ, ਨਾੜਾਂ ਸੁੱਕਣ ਸਰੀਰ ਦੀਆਂ। ਮਾਂ ਪਿਓ ਰੋਣ ਜਨਾਨੀ ਪਿੱਟਦੀ, ਗਾਵਾਂ ਕਣ ਅਖੀਰ ਦੀਆਂ।
ਸਾਡੀ ਸੁਣ ਲਓ ਵੀਰ ਭਰਾਵੋ, ਐਸੇ ਨਸ਼ਿਆਂ ਤੋਂ ਸਹੁੰ ਪਾਵੋ। ਮੰਗਣ ਹੋਰ ਖਾਣ ਨੂੰ ਜਿਹੜੇ, ਦਿਓ ਨਾ ਮੂੰਹ ਤੇ ਜੜੋ ਚਪੇੜੇ, ਜਿਉਂ ਸੱਟ ਵੱਜਦੀ ਕਾਨੀ ਦੀ। ਦਿਨ ਕਲਯੁਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ।
ਮੁੰਡੇ ਕੁੜੀਆਂ ਕਰਦੇ ਐਸ਼ਨ, ਚੱਲ ਪਏ ਭਾਂਤ ਭਾਂਤ ਦੇ ਫੈਸ਼ਨ।
ਬਿਊਟੀ ਪਾਰਲਰਾਂ ਵਿੱਚ ਜਾ ਕੇ ਕੁੜੀਆਂ ਆਵਣ ਕੇਸ ਕਟਾ ਕੇ, ਝਾਲਰ ਲਮਕੇ ਮੱਥਿਆਂ ਤੇ। ਅੱਖੀਂ ਸ਼ਹਿਰ ਵਿੱਚ ਵੇਖੋ ਜੇ ਵਿਸ਼ਵਾਸ ਨਹੀਂ ਕਥਿਆਂ ਤੇ।
ਐਸੇ ਸੂਟ ਸਿਉਂਦੇ ਟੇਲਰ, ਲੱਗ ਜੇ ਫਿਲਮ ਦਾ ਦਿਸਣ ਟਰੇਲਰ। ਲੱਗਣ ਨਾ ਸਿਆਣਿਆਂ ਨੂੰ ਚੰਗੀਆਂ, ਇੱਕ ਬਟਾ ਤਿੰਨ ਛਾਤੀਆਂ ਨੰਗੀਆਂ, ਕਰਦੇ ਰੀਸ ਕਰਾਨੀ ਦੀ। ਦਿਨ ਕਲਯੁਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ।
ਮੁੰਡੇ ਮੂਹਰੋਂ ਕੇਸ ਕਟਾਵਣ, ਬਚਦੇ ਗਿੱਚੀ ਤੇ ਲਟਕਾਵਣ, ਤੇ ਇੱਕ ਕੰਨ 'ਚ ਪਹਿਨ ਲੈ ਬੁੰਦੇ, ਜਿਵੇਂ ਨਚਾਰ ਸੀ ਪਹਿਲਾਂ ਹੁੰਦੇ। ਤੁਰਦੇ ਤੋਰ ਲਿਆਉਂਦੇ ਲੋੜੇ, ਗੋਗਲ ਪਹਿਨ ਜਪਾਨੀ ਦੀ। ਦਿਨ ਕਲਯੁਗ ਦੇ ਮਾੜੇ, ਵਧ ਗਈ ਕਾਰ ਸ਼ੈਤਾਨੀ ਦੀ।
ਭੋਰਾ ਭਰਨਾ ਮਨ ਦੇ ਹਾਨੀ, ਮਰਦੋਂ ਬਣਨਾ ਚਾਹਣ ਜਨਾਨੀ। ਤੁਰਦੇ ਤੋਰ ਲਿਆਉਂਦੇ ਲੋੜੇ, ਮਾਰਨ ਕੁੜੀਆਂ ਵਾਂਗ ਮਰੋੜੇ, ਗੋਗਲ ਪੈਣ ਜਪਾਨੀ ਦੀ। ਦਿਨ ਕਲਯੁਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ।
ਬੇੜੀ ਕਲੂ ਕਾਲ ਨੇ ਡੋਬੀ ਬਾਬੂ, ਦੁਨੀਆ ਹੋ ਗਈ ਲੋਭੀ। ਜੀ ਤੋਂ ਬਿਨਾਂ ਨਾ ਬਚਦੇ ਬਿੰਦਣ, ਚੇਲੇ ਗੁਰੂ ਪੀਰ ਨੂੰ ਨਿੰਦਣ। ਮਿੱਤਰ ਦਗਾ ਕਮਾਉਂਦੇ ਆਂਗਾ, ਪਿਆਰ ਮੁਹੱਬਤਾਂ ਪਾ ਕੇ ਪਿੱਛੋਂ ਐ ਥੁੱਕ ਲਾਉਂਦੇ ਆਂਗਾ।
ਹੋ ਗਿਆ ਰੱਬ ਵੀ ਜਿਹੋ ਜੀਆਂ ਨਿਜਤਾ, ਜਾਂਦਾ ਯਾਰ ਯਾਰ ਤੇ ਤਿਜਤਾਂ। ਬਣਦੇ ਨਰਕਾਂ ਦੇ ਅਧਿਕਾਰੀ, ਤੱਕ ਕੇ ਮਿੱਤਰ ਯਾਰ ਦੀ ਨਾਰੀ, ਧੀ ਤੇ ਭੈਣ ਬਗਾਨੀ ਦੀ।
ਦਿਨ ਕਲਯੁਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ। ਦਿਨ ਕਲਯੁਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ।